ਅੱਜ ਜੰਡੇਆਗੁਰੂ ਚ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਬਹੁਤ ਵੱਡਾ ਵਾਧਾ ਹੋਇਆ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਦੇਵ ਸਿੰਘ ਜੀ ਜਿਹੜੇ ਕਿ ਕਾਂਗਰਸ ਪਾਰਟੀ ਦੇ ਐਸਸੀ ਵਿੰਗ ਅੰਮ੍ਰਿਤਸਰ ਦੇ ਉਪ ਪ੍ਰਧਾਨ ਸੀਗੇ ਉਹ ਅੱਜ ਆਪਣੀ ਪਾਰਟੀ ਨੂੰ ਕਾਂਗਰਸ ਪਾਰਟੀ ਨੂੰ ਛੱਡ ਕੇ ਤੇ ਸਮੁੱਚੇ ਵੱਡੇ ਪਰਿਵਾਰ ਦੇ ਨਾਲ ਪੰਜਾਬ ਪਰਿਵਾਰਾਂ ਦੇ ਨਾਲ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ ਸਾਡੇ ਵਾਸਤੇ ਬੜੀ ਖੁਸ਼ੀ ਦੀ ਗੱਲ ਹੈ ਕਿਉਂਕਿ ਪਿਛਲੇ 2 ਸਾਲਾਂ ਦੇ ਵਿੱਚ ਜੋ ਸਰਦਾਰ ਖੁਗਵੰ ਸਿੰਘ ਮਾਨ ਸਾਹਿਬ ਪੰਜਾਬ ਦੇ ਵਿੱਚ ਕੰਮ ਕਰ ਰਹੇ ਨੇ ਜਿਵੇਂ ਸਾਰਿਆਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਮਹੱਲਾ ਕਲੀਨਿਕ ਖੁੱਲੇ ਨੇ ਸਕੂਲ ਆਫ ਫੈਮਿਨਸ ਬਣ ਰਹੇ ਨੇ ਹੋਰ ਬਹੁਤ ਝਾੜੀਆਂ ਵੱਧੂ ਬਿਜਲੀ ਦਿੱਤੀ ਜਾ ਰਹੀ ਆ ਸਹੂਲਤਾਂ ਦੇਖ ਕੇ ਤੇ ਅੱਜ ਪੂਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਜੁਆਇਨ ਕਰਨ ਵਾਲਿਆਂ ਦਾ ਤਾਂਤਾ ਲੱਗਾ ਸੋ ਜਿੰਨੇ ਵੀ ਸਰਦਾਰ ਸੁਖਦੇਵ ਸਿੰਘ ਨਾਹਰ ਸਾਹਿਬ ਇਹਨਾਂ ਨੂੰ ਮੈਂ ਪਾਰਟੀ ਦੇ ਵਿੱਚ ਆਉਣ ਤੇ ਵਧਾਈ ਦੇਣਾ ਹੈ ਦੇ ਨਾਲ ਜੀ ਆਇਆਂ ਆਖਦਾ ਪਰ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਪਾਰਟੀ ਦੇ ਵਿੱਚ ਬੰਦਾ ਮਾਨ ਸਤਕਾਰ ਇਹਨਾਂ ਪਰਿਵਾਰਾਂ ਨੂੰ ਜ਼ਰੂਰ ਦਿੱਤਾ ਜਾਊਗਾ ਬਹੁਤ ਬਹੁਤ ਧੰਨਵਾਦ ਜੀ ਆਪਣਾ ਆਪਣਾ ਸਾਰਾ ਰੱਖਤਣਾ ਆਮ ਆਰਮੀ ਪਾਰਟੀ ਬਹੁਤ ਵਧੀਆ ਬਾਣੀ ਭਾਈ ਹੁਣਾਂ ਨੇ ਕਾਸ ਬਹੁਤ ਵਧੀਆ ਕੀਤਾ ਅੱਜ ਤੱਕ ਇਹ ਕਾਂਗਰਸ ਕਾਹਦੇ ਕਹਿਣ ਕੀਤਾ ਭਾਈ ਨੇ ਦੇਖ ਲੋ ਸੜਕ ਦੇਖ ਲੋ ਚੋੜਾ ਵੀ ਦੇਖ ਲੋ ਤੇ ਬਾਈ ਭਾਅ ਦੇਖ ਲੋ ਬਿਲਕੁਲ ਟੌਪ ਬਣਾਤੀ ਹੈ ਕਿ ਇਹ ਸਰਕਾਰ ਵੀ ਬਣੀ ਸਰ ਭਾਈ ਜੀ ਨੇ ਬਣਾਈ ਵੀ ਅਹਿਮਰ ਪਾਹੀ ਨੂੰ ਲੱਕਰ ਵੇਖ ਕੇ ਅਸੀਂ ਆਪਾਂ ਨੂੰ ਬਹੁਤ ਖੁਸ਼ ਹਾਂ ਇਹ ਅਸੀਂ ਆਪਾਂ ਦੀ ਸ਼ਾਨ ਹਾਂ ਅੱਜ ਜੰਡਿਆਲਾ ਗੁਰੂ ਚ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਬਹੁਤ ਵੱਡਾ ਵਾਧਾ ਆ ਸਾਡੇ ਬਹੁਤ ਹੀ ਜ਼ਤਕਾਰਯੋਗ ਸਰਦਾਰ ਸੁਖਦੇਵ ਸਿੰਘ ਜਿਹੜੇ ਕਿ ਕਾਂਗਰਸ ਪਾਰਟੀ ਦੇ ਐਸਸੀ ਵਿੰਗ ਅੰਮ੍ਰਿਤਸਰ ਦੇ ਉਪ ਪ੍ਰਧਾਨ ਸੀਗੇ ਉਹ ਅੱਜ ਆਪਣੀ ਪਾਰਟੀ ਨੂੰ ਕਾਂਗਰਸ ਪਾਰਟੀ ਨੂੰ ਛੱਡ ਕੇ ਤੇ ਸმოੱਚੇ ਵੱਡੇ ਪਰਿਵਾਰ ਦੇ ਨਾਲ 50 ਪਰਿਵਾਰਾਂ ਦੇ ਨਾਲ ਆ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ ਸਾਡੇ ਵਾਸਤੇ ਬੜੀ ਖੁਸ਼ੀ ਦੀ ਗੱਲ ਹੈ ਕਿਉਂਕਿ ਪਿਛਲੇ 2 ਸਾਲਾਂ ਦੇ ਵਿੱਚ ਜੋ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਪੰਜਾਬ ਦੇ ਵਿੱਚ ਕੰਮ ਕਰ ਰਹੇ ਨੇ ਜ ਜਿਹਦੇ ਸਾਰਿਆਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਮੁਹੱਲਾ ਕਲੀਨਿਕ ਖੁੱਲੇ ਨੇ ਸਕੂਲ ਆਫ ਫੈਮਿਨਸ ਬਣ ਰਹੇ ਨੇ ਫੋਰ ਬਹੁਤ ਜਾਦੀਆਂ ਵਾਧੂ ਬਿਜਲੀ ਦਿੱਤੀ ਜਾ ਰਹੀ ਆ ਸਹੂਲਤਾਂ ਦੇਖ ਕੇ ਤੇ ਅੱਜ ਪੂਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਜੁਆਇਨ ਕਰਨ ਵਾਲਿਆਂ ਦਾ ਪੰਤਾ ਲੱਗਾ ਸੋ ਜਿੰਨੇ ਵੀ ਸਰਦਾਰ ਸੁਖਦੇਵ ਸਿੰਘ ਨਾਹਰ ਸਾਹਿਬ ਇਹਨਾਂ ਨੂੰ ਮੈਂ ਪਾਰਟੀ ਦੇ ਵਿੱਚ ਆਉਣ ਤੇ ਵਧਾਈ ਦਿੰਦਾ ਇਹ ਨਾਲ ਜੀ ਆਇਆਂ ਆਖਦਾ ਪਰ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਪਾਰਟੀ ਦੇ ਵਿੱਚ ਬੰਦਾ ਮਾਨ ਸਰਕਾਰ ਇਹਨਾਂ ਪਰਿਵਾਰਾਂ ਨੂੰ ਜ਼ਰੂਰ ਦਿੱਤਾ ਜਾਊਗਾ ਬਹੁਤ ਬਹੁਤ ਧੰਨਵਾਦ ਜੀ ਮੈਂ ਆਪਣੇ ਸਾਰਾ ਸਤਿਕਾਰ ਆਮ ਆਦਮੀ ਪਾਰਟੀ ਬਹੁਤ ਵਧੀਆ ਪਾਰਟੀ ਭਾਈ ਉਹਨਾਂ ਨੇ ਵਿਕਾਸ ਬਹੁਤ ਜਿਆਦਾ ਕੀਤਾ ਅੱਜ ਤੱਕ ਕੇ ਕਾਂਗਰਸ ਕਾ ਨੇ ਕੀ ਕੀਤਾ ਭਾਈ ਨੇ ਦੇਖ ਲੋ ਸੜਕ ਦੇਖ ਲੋ ਚੋੜਾ ਵੀ ਆ ਤੇ ਬਾਈ ਭਾਵੇਂ ਲੋ ਬਿਲਕੁਲ ਟੌਪ ਬਣਾਤੇ ਹਨ ਕਿ ਇਹ ਸਰਕਾਰ ਨੇ ਬਣਾਈ ਸਰ ਭਾਜ ਨੇ ਬਣਾਈ ਤੇ ਅਸੀਂ ਮਰ ਪਾਹੀ ਦਾ ਕੰਮ ਦੇ ਕੇ ਤੇ ਅਸੀਂ ਆਪਣਾ ਬਹੁਤ ਹੋ ਗਿਆ ਇਹ ਅਸੀਂ ਆਪਾਂ ਨਹੀਂ ਸਮਝਦੇ